ਦੋਸਤੋ, ਗੱਲ ਅੜ ਗਈ ਪੰਜਾਬੀ ਤੇ। ਪੰਜਾਬੀ ਤੇ ਗੱਲ ਅੜ ਗਈ ਐਂ ਕਿ ਜਿਹੜੇ ਲੋਕ ਉਦੋਂ ਕਹਿੰਦੇ ਸੀ ਲੱਖੇ ਸਿਧਾਣੇ ਨੂੰ ਕਿ ਇਹ ਵੱਡਾ ਪੰਜਾਬੀ ਦਾ, ਮਾਂ ਬੋਲੀ ਦਾ ਰਾਖਾ ਬਣਿਆ ਫਿਰਦਾ, ਪਰ ਉਹ ਅੱਜ ਗੱਲ ਜਿਹੜੀ ਉਹ ਬਿਲਕੁਲ ਸੱਚ ਹੋ ਗਈ। ਤੇ ਇਹ ਗੱਲ ਬਿਲਕੁਲ ਲੱਖੇ ਸਿਧਾਣੇ ਤੇ ਢੁਕਦੀ ਆ। ਮੈਂ ਲੱਖੇ ਸਿਧਾਣੇ ਨੂੰ ਕਹਿ ਰਿਹਾ ਕਿ ਉਹ ਤੇ ਗੱਲ ਬਿਲਕੁਲ ਢੁਕਦੀ ਆ ਕਿ ਉਹਨੇ ਕਿਹਾ ਸੀਗਾ ਕਿ ਮਾਂ ਬੋਲੀ ਆ ਜਿਹੜੀ ਪੰਜਾਬੀ, ਸਾਡੇ ਤੋਂ ਦੂਰ ਹੁੰਦੀ ਜਾ ਰਹੀ ਆ। ਤੇ ਇਹਦਾ ਨਾ ਸਾਰਿਆਂ ਦੇ ਸਾਹਮਣੇ ਆ ਜਿਹੜਾ ਇਹ ਆ ਚੁੱਕਿਆ ਰਿਜ਼ਲਟ ਇਹਦਾ। ਕਿਉਂ ਆ ਚੁੱਕਿਆ ਕਿ ਪੰਜਾਬੀ ਦੇ ਵਿੱਚ ਸਾਡੇ ਜਿਹੜੇ 2913 ਵਿਦਿਆਰਥੀ ਜਿਹੜੇ ਆ ਨਾ, ਪੰਜਾਬੀ ਚੋਂ ਫੇਲ ਹੋ ਗਏ ਆ। 2913 ਵਿਦਿਆਰਥੀ ਪੰਜਾਬੀ ਚੋਂ ਫੇਲ ਹੋ ਗਏ ਆ। ਤੇ ਕਿੱਡੀ ਸਾਡੇ ਵਾਸਤੇ ਸ਼ਰਮ ਦੀ ਗੱਲ ਆ ਕਿ ਪੰਜਾਬੀ ਚੋਂ, ਉਹ ਵੀ ਸਾਡੀ ਮਾਂ ਬੋਲੀ ਪੰਜਾਬੀ ਚੋਂ ਫੇਲ ਹੋਏ ਆ। ਤੇ ਜੀ ਤੇ ਸਾਨੂੰ ਅਸੀਂ ਹਿੱਕਾਂ ਠੋਕ ਠੋਕ ਕੇ ਕਹਿੰਦੇ ਆ ਕਿ ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਆ। ਪਰ ਪੰਜਾਬੀ ਤਾਂ ਤਾਂ ਹੀ ਬਚੂਗੀ ਨਾ, ਜੇ ਅਸੀਂ ਆਪਦੀ ਪੰਜਾਬੀ ਤੋਂ ਹੀ ਪਿੱਛੇ ਰਹਿ ਗਏ, ਫੇਲ ਹੋ ਗਏ, ਤੇ ਕਿਸੇ ਨੇ ਤਾਂ ਸਾਨੂੰ ਮਿਹਣਾ ਮਾਰਨਾ ਹੀ ਮਾਰਨਾ ਕਿ ਯਾਰ, ਤੁਸੀਂ ਤਾਂ ਆਪਦੀ ਪੰਜਾਬੀ ਚੋਂ ਪਾਸ ਨਹੀਂ ਹੋਏ ਤੇ ਤੁਹਾਨੂੰ ਪੰਜਾਬੀ ਅਸੀਂ ਕਿਵੇਂ ਕਹੀਏ? ਜਿਹੜਾ ਕਾਰਪੋਰੇਟ ਘਰਾਣਾ ਜਾਂ ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਨੇ ਆਪਦੀ ਪੂਰੀ ਚਾਲ ਠੋਕ ਕੇ ਜਿਹੜੀ ਚੱਲੀ ਆ ਨਾ, ਉਹਨਾਂ ਨੇ ਪੰਜਾਬੀ ਦੇ ਵਿੱਚੋਂ ਜਾਣ ਬੁੱਝ ਕੇ, ਹੋ ਸਕਦਾ ਇਹ ਵਿਦਿਆਰਥੀ ਪੜ੍ਹੇ ਨਾ ਹੋਣ ਪੰਜਾਬੀ, ਉਹਨਾਂ ਨੂੰ ਵਿਸ਼ੇ ਪੜ੍ਹਾਏ ਨਾ ਗਏ ਹੋਣ, ਤਾਂ ਕਰਕੇ ਫੇਲ ਹੋਏ। ਹੋਰ ਕਿਹੜੇ ਵਿਸ਼ੇ ਚੋਂ ਕਾਹਤੋਂ ਨਹੀਂ ਹੋਏ ਫੇਲ? ਤੇ ਸਾਡਾ ਲੈਣਾ ਦੇਣਾ ਪੰਜਾਬੀ ਨਾਲ ਤਾਂ ਹੈ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ। ਪੰਜਾਬੀ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਪੰਜਾਬੀ ਸਾਡੀ ਜਿਹੜੀ ਮਾਂ ਬੋਲੀ ਆ, ਬਚਾ ਕੇ ਰੱਖੀ ਹੋਈ ਸਾਡੇ ਬਜ਼ੁਰਗਾਂ ਨੇ, ਜਿੱਥੋਂ ਚੱਲਦੀ ਤੁਰੀ ਆਈ ਆ। ਹੁਣ ਤੱਕ ਪੰਜਾਬੀ ਦੇ ਜਿਹੜੇ ਵਿਸ਼ੇ ਪੜ੍ਹਦੇ ਰਹੇ ਆ ਤੇ ਦੇਖੇ ਆ ਪੜ੍ਹਦੇ, ਤੇ ਅੱਜ ਤੱਕ ਮੈਂ ਨਹੀਂ ਇੰਨਾ ਦੇਖਿਆ ਕਿ ਕੋਈ ਪੰਜਾਬੀ ਦੇ ਵਿੱਚੋਂ ਇੰਨਾ ਮਾੜਾ ਰਿਜ਼ਲਟ ਆਇਆ ਹੋ। ਪਰ ਜਿਹੜਾ ਅੱਜ 14 ਤਰੀਕ ਨੂੰ ਲਗਭਗ ਖਣੀ ਰਿਜ਼ਲਟ ਆਇਆ, ਤੇ ਮੈਨੂੰ ਅੱਜ ਕਿਸੇ ਨੇ ਫੋਟੋ ਭੇਜੀ ਸੀਗੀ ਵੀਰ ਨੇ, ਤੇ ਉੱਥੋਂ ਮੈਨੂੰ ਪਤਾ ਲੱਗਿਆ। ਤੇ ਇੱਕ ਮੁੱਦਕੀ ਸਕੂਲ ਆ ਘੱਲ ਖੁਰਦ, ਉਹਦੇ ਵਿੱਚ ਇੱਕ ਲੜਕੀ ਨੇ ਟੌਪਰ ਕੀਤਾ, 93% ਨੰਬਰ ਲਏ ਆ ਤੇ ਆਪਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਤੇ ਉਹਨੂੰ ਜ਼ਰੂਰ ਅਸੀਂ ਵਧਾਈਆਂ ਦਿੰਨੇ ਆ ਤੇ ਮਾਂ ਪਿਓ ਦਾ ਜਿਹਨੇ ਨਾਂ ਰੋਸ਼ਨ ਕੀਤਾ। ਹੁਣ ਆਪਾਂ ਜਿਹੜਾ ਦੋਸ਼ ਹੈ, ਇਹ ਕਿਹਦੇ ਸਿਰ ਮੜ੍ਹੀਏ? ਮਾਪਿਆਂ ਨੂੰ ਇਹਨੂੰ ਜ਼ਿੰਮੇਵਾਰ ਠਹਿਰਾਈਏ ਜਾਂ ਸਾਡੇ ਸਕੂਲਾਂ ਨੂੰ, ਤੇ ਜਾਂ ਜਿਹੜੇ ਸਾਡੇ ਜਿਨ੍ਹਾਂ ਦੇ ਹੱਥ ਵਿੱਚ ਇਹ ਜਿਹੜੀ ਪੜ੍ਹਾਈ ਦਾ ਹੈਗਾ ਇਹ ਸਿਸਟਮ, ਉਹਨਾਂ ਨੂੰ ਦੋਸ਼ੀ ਮੰਨੀਏ ਕਿ ਜਿਹੜੇ ਸਾਡੇ ਬੱਚੇ ਇਹ ਫੇਲ ਹੋਏ ਆ ਪੰਜਾਬੀ ਚੋਂ, ਕਿਉਂ ਹੋਏ ਆ? ਮਾਪਿਆਂ ਦੀ ਕਮੀ ਤਾਂ ਹੈਗੀ ਹੈਗੀ ਆ, ਕਿਉਂਕਿ ਕਈ ਸਕੂਲ ਇਹੋ ਜਿਹੇ ਆ ਕਿ ਜਿਹੜੇ ਬੱਚਿਆਂ ਨੂੰ ਆਪਦੇ ਘਰੇ ਵੀ ਉਹ ਨਹੀਂ ਬੋਲਣ ਦਿੰਦੇ ਹੈਗੇ ਗੇ। ਪੰਜਾਬੀ ਘਰੇ ਵੀ ਜਵਾਕ ਹਿੰਦੀ ਬੋਲਦੇ ਆ ਤੇ ਸਕੂਲਾਂ ਦੇ ਵਿੱਚ ਵੀ ਇਹੋ ਜਿਹੇ ਸਕੂਲ ਹੈਗੇ ਆ ਕਿ ਜਿਹੜੇ ਉੱਥੇ ਬੱਚੇ ਹਿੰਦੀ ਹੀ ਬੋਲ ਸਕਦੇ, ਪੰਜਾਬੀ ਨਹੀਂ ਬੋਲ ਸਕਦੇ, ਅਲਾਊਡ ਨਹੀਂ ਹੈਗਾ। ਨਾ ਕੜਾ ਅਲਾਊਡ ਆ ਉਹਦੇ ਵਿੱਚ। ਕਈ ਸਕੂਲਾਂ ਦੇ ਵਿੱਚ ਪੱਗਾਂ ਵੀ ਅਲਾਊਡ ਨਹੀਂ ਹੈਗੀਆਂ, ਕੜਾ ਨਹੀਂ ਬੰਨ੍ਹ ਸਕਦੇ ਤੁਸੀਂ ਤੇ ਕਿਰਪਾਨ ਨਹੀਂ ਪਾ ਸਕਦੇ ਤੁਸੀਂ, ਛੋਟਾ ਇੱਥੇ ਗਲੇ ਦੇ ਵਿੱਚ ਵੀ ਛੋਟੀ ਕਿਰਪਾਨ ਨਹੀਂ ਪਾ ਸਕਦੇ। ਸਾਡੀ ਜਾਣ ਬੁੱਝ ਕੇ ਪੰਜਾਬੀ ਭਾਸ਼ਾ ਨੂੰ ਪਿੱਛੇ ਤਾਂ ਨਹੀਂ ਕੀਤਾ ਜਾ ਰਿਹਾ ਕਿ ਇਹ ਵੈਸੇ ਤਾਂ ਅੱਗੇ ਹੁੰਦਾ ਸੀਗਾ ਕਿ ਸਾਡੀ ਪੰਜਾਬੀ ਭਾਸ਼ਾ ਨੂੰ ਪਿੱਛੇ ਹੋ ਵੀ ਨਹੀਂ ਪਤਾ ਲੱਗਣਾ। ਹੁਣ ਤੁਸੀਂ ਇਹ ਭਾਸ਼ਾ ਨੂੰ ਖਤਮ ਨਹੀਂ ਕਰ ਸਕਦੇ, ਕਿਉਂਕਿ ਹਰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪੰਜਾਬੀ ਬੈਠੇ ਆ, ਉੱਥੋਂ ਤੱਕ ਪਹੁੰਚ ਚੁੱਕੇ ਆ। ਇਸ ਕਰਕੇ ਸਾਡੇ ਮਾਪਿਆਂ ਨੂੰ ਵੀ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਨਾ ਪੰਜਾਬੀ ਦੇ ਨੇੜੇ ਰੱਖੀਏ। ਮੈਨੂੰ ਨਹੀਂ ਲੱਗਦਾ ਕਿਸੇ ਨੂੰ ਅੱਜ ਕੱਲ੍ਹ ਊੜਾ ਆੜਾ ਆਉਂਦਾ ਹੋਊ, ਬਹੁਤ ਘੱਟ। ਪਰ ਮੈਂ ਇੱਕ ਗੱਲ ਦੱਸ ਦਿੰਦਾ ਕਿ ਜਿਹੜੇ ਬੱਚੇ ਪਹਿਲਾਂ ਦੇ ਪੜ੍ਹੇ ਵੇ ਆ, 2080, 85, 95 ਤੱਕ ਜਿਹੜੇ ਜਵਾਕ ਪੜ੍ਹੇ ਆ ਜਾਂ ਉਦੋਂ ਪਹਿਲਾਂ ਦੇ ਪੜ੍ਹੇ ਆ, ਉਹ ਪਹਿਲਾਂ ਵਾਲੀਆਂ ਦੀਆਂ ਤਾਂ ਗੱਲਾਂ ਹੀ ਹੋਰ ਆ ਨਾ, ਉਹ ਤਾਂ ਛੱਡ ਦਿਓ ਤੁਸੀਂ। ਜਿਹੜੇ ਪਹਿਲਾਂ ਪੜ੍ਹੇ 80 ਤੋਂ, ਉਹਨਾਂ ਦੀ ਤਾਂ ਗੱਲਾਂ ਹੀ ਹੋਰ ਆ, ਉਹ ਤਾਂ ਬਹੁਤ ਉੱਚੇ ਲੈਵਲ ਤੇ ਬੈਠੇ ਆ। ਪਰ ਜਿਹੜੇ 95 ਤੱਕ ਵੀ ਪੜ੍ਹੇ ਆ ਨਾ, ਉਹਨਾਂ ਦੀ ਪੜ੍ਹਾਈ ਤੇ ਹੁਣ ਦੀ ਪੜ੍ਹਾਈ ਬਹੁਤ ਫਰਕ ਆ, ਬਹੁਤ ਜ਼ਿਆਦਾ। ਕਿਉਂਕਿ ਉਹਨਾਂ ਦੀ ਨੌਲੇਜ ਹੁਣ ਦਾ ਜਿਹੜਾ 80 ਦੇ ਟਾਈਮ, 80, 85 ਦੇ ਟਾਈਮ 'ਚ ਪੜ੍ਹਿਆ, ਉਹ 5 ਪੜ੍ਹਿਆ ਤੇ ਅੱਜ ਦਾ ਜਿਹੜਾ 10 ਪੜ੍ਹਿਆ ਨਾ, ਤੇ ਉਹਦਾ ਮੁਕਾਬਲਾ ਕਰਦੇ ਆ। ਉਹਨਾਂ ਦੀ ਲਿਖਣ ਦੀ ਸਪੀਡ, ਬੋਲਣ ਦੀ ਸਪੀਡ ਤੇ ਮੈਥ ਦੀ ਸਪੀਡ ਇੰਨੀ ਜ਼ਿਆਦਾ ਆ। ਅੱਜ ਕੱਲ੍ਹ ਬੱਚੇ ਨੂੰ ਜੇ ਆਪਾਂ 16 ਦਾ ਪਹਾੜਾ ਨਹੀਂ ਆਉਂਦਾ ਕਿਸੇ ਨੂੰ, ਜੇ ਸੁਣਨਾ ਹੋਵੇ ਤਾਂ ਉਹ ਨਹੀਂ ਆਉਂਦੀ, ਕਿਉਂਕਿ ਉਸੇ ਵਿਸ਼ੇ ਤੋਂ ਹੀ ਇੰਨਾ ਭੜਕਾਤਾ ਵੀ ਜਿਹੜੇ ਜਿਹੜੇ ਹਿਸਾਬ ਨੇ ਉਹ ਜਦੋਂ ਪਹਿਲਾਂ ਵਿਸ਼ੇ ਹੁੰਦੇ ਸੀ, ਸਿਖਾਉਣ ਦਾ ਤਰੀਕਾ, ਜਿਹੜੇ ਸਰ ਹੁੰਦੇ ਸੀ, ਮਾਸਟਰ ਕਹਿੰਦੇ ਆ, ਸਰ ਤਾਂ ਬਾਅਦ ਚ ਆਇਆ ਨਾ, ਮਾਸਟਰ ਜਿਹੜੇ ਹੁੰਦੇ ਸੀ ਨਾ, ਪੜ੍ਹਾਉਣ ਦੇ ਤਰੀਕੇ ਉਹਨਾਂ ਦੇ ਅਲੱਗ ਸੀ। ਜੇ ਬੱਚਾ ਨਹੀਂ ਵੀ ਪੜ੍ਹਦਾ ਸੀ ਤੇ ਝੰਡ ਵੀ ਹੁੰਦੀ ਸੀ। ਤੇ ਅੱਜ ਕੱਲ੍ਹ ਸਾਡੇ ਜਵਾਕ ਦੇ ਕੋਈ ਥੱਪੜ ਮਾਰ ਦੇ ਤੇ ਸਾਰਾ ਟੱਬਰ ਇਕੱਠਾ ਹੋ ਕੇ ਸਕੂਲ 'ਚ ਚਲਿਆ ਜਾਂਦਾ। ਉਦੋਂ ਦੀਆਂ ਪੜ੍ਹਾਈਆਂ ਦਾ ਫਰਕ ਬਹੁਤ ਸੀ। ਤੇ ਬਾਕੀ ਹੁਣ ਆਪਾਂ ਸਾਰਾ ਦੋਸ਼ ਜਿਹੜਾ ਸਕੂਲਾਂ ਨੂੰ ਨਹੀਂ ਦੇ ਸਕਦੇ। ਤੇ ਸਕੂਲਾਂ ਦੇ ਵਿੱਚ ਵੀ ਜਿਹੜੇ ਪੜ੍ਹੇ ਆ ਹੁਣ ਅੱਜ ਕੱਲ੍ਹ ਦੇ ਮਾਸਟਰ ਜਿਹੜੇ ਪੜ੍ਹਾਉਂਦੇ ਆ, ਤੇ ਉਹਨਾਂ ਦੀਆਂ ਸਰਕਾਰ ਨੇ ਡਿਊਟੀਆਂ ਹੀ ਪਤਾ ਨਹੀਂ ਕਿੱਥੇ ਕਿੱਥੇ ਲਾਈਆਂ ਹੁੰਦੀਆਂ। ਕੋਈ ਵਿਚਾਰਾ ਡਾਕ ਵੰਡਦਾ, ਡਾਕ ਦੇ ਚੱਕਰ 'ਚ ਭੱਜਿਆ ਫਿਰਦਾ ਰਹਿੰਦਾ, ਉੱਥੋਂ ਸਮਾਨ ਲੈ ਆ, ਉੱਥੇ ਦੇ ਆ, ਹੈਂ। ਤੇ ਜਿਹੜੇ ਪੜ੍ਹਾਉਣ ਵਾਲੇ ਮਾਸਟਰ ਆ, ਉਹਨਾਂ ਦੀਆਂ ਡਿਊਟੀਆਂ ਹੋਰ ਪਾਸੇ ਬਹੁਤ ਲੱਗੀਆਂ ਹੁੰਦੀਆਂ। ਤੇ ਜਿਹੜੇ ਰਹਿ ਗਏ ਨਹੀਂ ਪੜ੍ਹਾਉਣ ਪੜ੍ਹੂਣ ਵਾਲੇ, ਉਹ ਊਂ ਨਹੀਂ ਕਲਾਸ 'ਚ ਜਾ ਕੇ ਖੁਸ਼ ਹੈਗੇ। ਤੇ ਇੱਥੇ ਸਾਡੇ ਮੇਰੇ ਇੱਕ ਪਹਿਲਾਂ ਦੀ ਗੱਲ ਆ, ਅੱਜ ਤੋਂ ਹਾਂ, 5-6 ਸਾਲ ਪਹਿਲਾਂ ਦੀ ਗੱਲ ਆ, ਮੈਂ ਉਦੋਂ ਦੱਸਦਾ ਵੀ ਇੱਕ ਸਰਕਾਰੀ ਸਕੂਲ ਸੀਗਾ ਸਾਡੇ ਵੀ ਨੇੜੇ ਇੱਕ, ਉੱਥੋਂ ਦੀਆਂ ਮੈਡਮਾਂ ਮੈਂ ਕਦੇ ਪੜ੍ਹਾਉਂਦੀਆਂ ਹੀ ਨਹੀਂ ਦੇਖੀਆਂ ਸੀ। ਮੈਂ ਦੇਖਿਆ, ਸਕੂਲ 'ਚ ਜਾਂਦਾ ਰਿਹਾ ਤੇ ਮੇਰਾ ਵੀ ਬੱਚਾ ਉੱਥੇ ਪੜ੍ਹਦਾ ਸੀ, ਪਰ ਉੱਥੋਂ ਦੇ ਬੱਚੇ ਮਾਸਟਰ ਭੈਣ ਦੀਆਂ ਜਮਾਂ ਨਹੀਂ ਪੜ੍ਹਾਉਂਦੇ ਸੀ। ਸਵੇਰੇ ਆਉਂਦੇ ਸੀ, ਪਹਿਲੀ ਗੱਲ ਤਾਂ ਉਹ 11 ਵਜੇ ਤੋਂ ਪਹਿਲਾਂ ਕਲਾਸ 'ਚ ਨਹੀਂ ਜਾਂਦੇ ਸੀ ਤੇ ਲੜੀ ਜਾਂਦੇ ਸੀ ਆਪਸ ਵਿੱਚ। ਸਰਕਾਰ ਦੀ ਤਨਖਾਹ ਦੇਣੀ ਤੇ ਸਰਕਾਰ ਨੇ ਹੀ ਤੁਹਾਨੂੰ ਨੌਕਰੀ ਦਿੱਤੀ ਆ, ਬੱਚਿਆਂ ਦਾ ਭਵਿੱਖ ਦਾ ਕੋਈ ਨਹੀਂ ਕਿਸੇ ਨੂੰ ਲੈਣਾ ਦੇਣਾ। 100 ਚੋਂ ਜਿਹੜੇ 25% ਜਿਹੜੇ ਮਾਸਟਰ ਆ ਸਾਰਾ, ਉਹ ਇਹੋ ਜਿਹੇ ਆ ਜਿਹੜੇ ਪੜ੍ਹਾਉਂਦੇ ਨਹੀਂ ਹੈਗੇ, ਉੱਥੇ ਬੈਠੇ ਰਹਿੰਦੇ। 75% ਜਿਹੜੇ ਪੜ੍ਹਾਉਂਦੇ ਆ, ਜਿਹੜੇ ਸਹੀ ਆ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਜਿਹੜੇ ਸਹੀ ਆ ਪੜ੍ਹਾਉਂਦੇ ਆ, ਉਹਨਾਂ ਦੀਆਂ ਡਿਊਟੀਆਂ ਇੱਧਰ ਉੱਧਰ ਲੱਗੀਆਂ ਹੁੰਦੀਆਂ, ਕਿਤੇ ਵੋਟਾਂ 'ਚ ਆ ਗਈ, ਕਿਤੇ ਮਰਦਮਸ਼ੁਮਾਰੀ 'ਚ ਵਾਲਿਆਂ ਦੀ ਆਈ, ਕਿਤੇ ਵੋਟਾਂ ਬਣਾਉਣ 'ਚ ਆ ਗਈ, ਕਿਤੇ ਕਿਵੇਂ ਆ ਗਈ, ਉਹ ਵਿਚਾਰੇ ਇੱਧਰ ਚੱਕਰਾਂ ਰਹਿ ਜਾਂਦੇ ਆ। ਤੇ ਜਿਨ੍ਹਾਂ ਸਰਾਂ ਨੇ ਸਾਨੂੰ ਪੰਜਾਬੀ ਪੜ੍ਹਾਉਣੀ ਆ, ਤੇ ਰਹਿ ਗਏ ਪ੍ਰਾਈਵੇਟ, ਬਹੁਤ ਜ਼ਿਆਦਾ ਚੇਂਜ ਵੀ ਬਹੁਤ ਜ਼ਿਆਦਾ ਕੀਤੇ ਆ। ਉਹਦੇ ਵਿੱਚ ਤਾਂ ਕਹਿੰਦੇ ਕਿਸੇ ਪਾਰਟੀ ਦਾ ਜ਼ਿਕਰ ਵੀ ਹੈਗਾ ਵੀ ਆਹ ਪਾਰਟੀ ਕਿਹੜੇ ਸੰਨ ਦੇ ਵਿੱਚ ਆਈ, ਆਹ ਪਾਰਟੀ ਕਿਹੜੇ ਸੰਨ ਦੇ ਵਿੱਚ ਆਈ ਤੇ ਇਹ ਪਾਰਟੀ ਕਦੋਂ ਖਤਮ ਹੋਈ ਤੇ ਇਹਦਾ ਕੌਣ ਪਹਿਲਾਂ ਮੁੱਖ ਮੰਤਰੀ ਸੀ, ਕੌਣ ਪ੍ਰਧਾਨ ਮੰਤਰੀ ਹੁੰਦਾ ਸੀ। ਯਾਨੀ ਕਿ ਉਸ ਵਿਸ਼ੇ ਹੀ ਉਹ ਹੋ ਗਏ, ਚੱਕੇ ਗਏ ਵੀ ਗੁਰੂ ਨਾਨਕ ਦੇਵ ਜੀ ਦਾ ਲੇਖ, ਗੁਰੂ ਗੋਬਿੰਦ ਸਿੰਘ ਜੀ ਦਾ ਲੇਖ, ਉਹਨਾਂ ਦੇ ਮਾਤਾ ਦਾ ਨਾਮ ਕੀ ਸੀ, ਉਹਨਾਂ ਦੇ ਪਿਤਾ ਦਾ ਨਾਮ ਕੀ ਸੀਗਾ, ਇਹੋ ਜਿਹੇ ਵਿਸ਼ੇ ਹੀ ਚੱਕੇ ਗਏ ਪੰਜਾਬੀ ਕਿਤਾਬ ਦੇ ਵਿੱਚੋਂ। ਹੁਣ ਤਾਂ ਡੈਮ ਕਿਹਨੇ ਬਣਾਇਆ ਸੀ, ਉਹ ਇਹੋ ਜਿਹੀਆਂ ਚੀਜ਼ਾਂ ਹੈ ਹੀ ਨਹੀਂ ਹੁਣ। ਹੁਣ ਤਾਂ ਸਿੱਧਾ ਹੀ ਆ, ਪਾਰਟੀ ਕਿਹੜੀ ਆਈ, ਕਿਹੜਾ ਮੁੱਖ ਮੰਤਰੀ ਸੀ, ਆਹ ਕਲਾਕਾਰ ਦੀ ਸਭ ਤੋਂ ਗਿੰਨੀ ਬੁੱਕ 'ਚ ਨਾਂ ਕਿਹਦਾ, ਆਹ ਐਕਟਰ ਕੌਣ ਆ। ਹੁਣ ਉਹ ਇਹ ਲੱਖਾ ਸਿਧਾਣਾ ਸੱਚਾ ਬੋਲਦਾ ਸੀ। ਹੁਣ ਆਪਾਂ ਲੱਖੇ ਸਿਧਾਣੇ ਨੂੰ ਬਿਲਕੁਲ ਸਹੀ ਮੰਨਦੇ ਆ, ਕਿਉਂਕਿ ਅਸੀਂ ਪਹਿਲਾਂ ਮਤਭੇਦ ਦੇ ਹਿਸਾਬ ਨਾਲ ਅਸੀਂ ਕਹਿੰਦੇ ਸੀ ਵੀ ਇਹ ਬੰਦਾ ਹੋ ਸਕਦਾ ਵੀ ਇਹ TRP ਭਾਲਦਾ ਹੋਵੇ, ਪਰ ਨਹੀਂ, ਹੁਣ ਉਹ ਸਹੀ ਆ, ਸੱਚਾ। ਹੁਣ ਆਪਾਂ ਲੱਖੇ ਨੂੰ ਜ਼ਰੂਰ ਕਹਿ ਸਕਦੇ ਆ ਕਿ ਸਹੀ ਆ ਵੀ ਇਹ ਬੰਦਾ ਪੰਜਾਬੀ ਦੀ ਥੋੜ੍ਹੀ ਜਿਹੀ ਕਰਦਾ ਸੀਗਾ ਤੇ ਇਹਨੂੰ ਪਤਾ ਕਰਕੇ ਤਾਂ ਹੀ ਇਹ ਕਰਦਾ ਸੀ। ਤੇ ਪੰਜਾਬੀ ਦੋਸਤੋ ਆਪਦੀ ਨੂੰ ਨਾ ਛੱਡੋ ਜਮਾਂ ਹੀ, ਜਿਹੜੀ ਮਾਂ ਬੋਲੀ ਆ। ਪਰ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਤੇ ਸਾਨੂੰ ਚਾਅ ਚੜ੍ਹਦਾ ਹੁੰਦਾ ਸੀ, ਜੇ ਸਾਨੂੰ ਸਰ, ਮਾਸਟਰ ਜੀ ਜਾਂ ਭੈਣ ਜੀ ਸਾਨੂੰ ਕਹਿ ਦਿੰਦੇ ਸੀ ਨਾ ਵੀ ਅੰਗਰੇਜ਼ੀ 'ਚ ਅਰਜ਼ੀ ਲਿਖ ਕੇ ਦਿਖਾਓ, ਤੇ ਅਸੀਂ ਕਹਿ ਦਿੰਦੇ ਸੀ ਸਾਡੇ ਤੋਂ ਇਹਦੇ ਨਾਲ ਨਹੀਂ ਲੜਿਆ ਜਾਂਦਾ, ਸਾਡੀ ਮਾਂ ਬੋਲੀ ਪੰਜਾਬੀ। ਪਰ ਜਦੋਂ ਸਾਨੂੰ ਪੰਜਾਬੀ ਦਾ ਪੇਪਰ ਆਉਂਦਾ ਸੀ ਨਾ, ਤੇ ਸਾਨੂੰ ਚਾਅ ਚੜ੍ਹ ਜਾਂਦਾ ਸੀ ਵੀ ਅੱਜ ਸਾਡਾ ਪੰਜਾਬੀ ਦਾ ਪੇਪਰ ਆ। ਸਾਨੂੰ ਭਾਸ਼ਾ ਸਾਰੀਆਂ ਵਧੀਆ, ਪਰ ਪੰਜਾਬੀ ਭਾਸ਼ਾ ਇਹੋ ਜਿਹੀ ਆ ਨਾ, ਇੰਨੀ ਸੌਖੀ ਲੱਗਦੀ ਆ ਬੋਲਣ ਨੂੰ ਲੱਗਦੀ, ਕਿਉਂਕਿ ਸਾਡੇ ਰੋਮ ਰੋਮ 'ਚ ਵਸੀ ਵੀ ਆ, ਅੰਦਰ ਵੀ ਆ, ਅਸੀਂ ਬਾਹਰ ਵੀ ਫਿਰਦੇ ਤੁਰਦੇ ਆ। ਪੰਜਾਬੀ, ਹਰ ਇੱਕ ਚੀਜ਼ ਪੰਜਾਬੀ, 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 ਬਸ। ਜੇ ਤੁਹਾਡੇ ਆਹ ਚੀਜ਼ ਆ, ਤੁਸੀਂ ਮੰਨਣ ਲੱਗ ਜਾਓਗੇ ਨਾ। ਤੇ ਹੁਣ ਤਾਂ ਕਈ ਲੋਕ ਘਰੇ ਵੀ हम तो तुम तो करते फिरते हैं। ਜੇ हम तो तुम तो ਕਰੋਗੇ ਤਾਂ ਫਿਰ ਬਈ हम तो तुम तो ਵਾਲਾ ਹੀ ਰਿਜ਼ਲਟ ਆਏਗਾ। ਆਪਣੇ ਮੂੰਹ ਚੋਂ ਇਹੀ ਨਿਕਲਦਾ। ਤੇ ਆਪਾਂ ਬੱਚਿਆਂ ਨੂੰ ਘਰੇ ਬਿਲਕੁਲ ਨਹੀਂ ਹੋਰ ਭਾਸ਼ਾ ਬੋਲਣ ਦਈਦੀ ਤੇ ਸਵੇਰੇ ਕਹਿ ਕੇ ਜ਼ਰੂਰ ਤੋਰੀਦਾ ਕਿ ਪੜ੍ਹਾਉਣ ਤੁਹਾਨੂੰ ਜੋ ਮਰਜ਼ੀ ਸਕੂਲ ਦੇ ਵਿੱਚ, ਪਰ ਤੁਸੀਂ ਪੰਜਾਬੀ ਤੋਂ ਨਾ ਟੁੱਟਿਆ ਜੋ। ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣੀ ਚਾਹਣਾ ਵੀ ਤੁਸੀਂ ਕਿਤੇ ਵੀ ਤੁਹਾਡੀ ਉਦੋਂ ਹੀ ਪਤਾ ਲੱਗ ਜਾਂਦਾ ਵੀ ਤੁਸੀਂ ਬੰਦੇ ਕਿਹੋ ਜਿਹੇ ਹੋ। ਕਿਉਂ? ਜਦੋਂ ਤੁਸੀਂ ਕਿਸੇ ਫਾਰਮ ਤੇ ਸਾਈਨ ਕਰਦੇ ਹੋ ਨਾ, ਤੇ ਜਾਂ ਤੁਸੀਂ ਆਪਦੇ ਜਿਹੜੇ ਤਾਂ ਕਰ ਹਟੇ, ਉਹਨਾਂ ਦਾ ਤਾਂ ਛੱਡ ਦਿਓ, ਕਿ ਇੱਕ ਟ੍ਰੈਂਡ ਆਇਆ ਸੀ ਵੀ ਅੰਗਰੇਜ਼ੀ 'ਚ ਸਾਈਨ ਕਰਨੇ ਆ ਜੀ, ਬੜਾ ਚੰਗਾ ਲੱਗਦਾ ਵੀ ਇੰਗਲਿਸ਼ 'ਚ ਸਾਈਨ ਮਾਰੋ। ਪਰ ਹੁਣ ਜੇ ਤੁਹਾਡੇ ਬੱਚੇ ਆ ਨਾ, ਤੇ ਜੇ ਤੁਹਾਨੂੰ ਕਿਤੇ ਵੀ ਸਰਕਾਰੀ ਕੰਮ ਕਰਦੇ ਹੋ, ਭਰਦੇ ਹੋ, ਬੈਂਕ 'ਚ ਖਾਤਾ ਖੁਲ੍ਹਾਉਣੇ ਹੋ, ਪਾਸਪੋਰਟ ਬਣਵਾਉਣੇ ਹੋ, ਜਾਂ ਤੁਸੀਂ ਕੋਈ ਵੀ ਸਰਕਾਰੀ ਕਾਗਜ਼ ਭਰਦੇ ਹੋ, ਤੇ ਆਪਦੇ ਸਾਈਨ ਐ ਪੰਜਾਬੀ 'ਚ ਲਿਖੋ ਸੋਹਣੇ ਕਰਕੇ। ਮੈਂ ਇੱਕ ਬੰਦਾ ਦੇਖਿਆ, ਮਾਸਟਰ ਆ ਤੇ ਮੇਰਾ ਆੜੀ ਆ, ਮੈਨੂੰ ਉਹ ਤੇ ਇੰਨਾ ਫਖਰ ਆ ਨਾ ਕਿ ਉਹ ਜਦੋਂ ਵੀ ਸਾਈਨ ਕਰਦਾ ਆਪਦਾ, ਮਾਸਟਰ ਜੀ ਜਦੋਂ ਵੀ ਸਾਈਨ ਕਰਦਾ ਨਾ, ਆਪਦਾ ਪੰਜਾਬੀ 'ਚ ਕਰਦਾ। ਮੈਨੂੰ ਬੜੇ ਸੋਹਣੇ ਲੱਗਦੇ ਉਹਦੇ ਸਾਈਨ ਜਦੋਂ ਪੰਜਾਬੀ 'ਚ ਲਿਖਦਾ। ਤੇ ਮੈਂ ਆਪਦੇ ਖੁਦ ਬੱਚਿਆਂ ਨੂੰ ਕਿਹਾ ਵੀ ਸਰਕਾਰੀ ਜਿੱਥੇ ਵੀ ਤੁਸੀਂ ਖਾਤਾ ਖੁਲ੍ਹਾਉਣਾ, ਜਿੱਥੇ ਵੀ ਕੋਈ ਵੀ ਸਕੂਲ ਦੇ ਵਿੱਚ ਵੀ ਸਾਈਨ ਕਰਨੇ, ਪੰਜਾਬੀ 'ਚ ਕਰਨੇ ਆ। ਸਾਨੂੰ ਮਾਣ ਆ ਪੰਜਾਬੀ ਹੋਣ ਤੇ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਤੱਕ, ਤੇ ਪੰਜਾਬੀ ਜਿੰਦਾਬਾਦ।